ਲੁਧਿਆਣੇ ਸ਼ਹਿਰ ਦੇ ਵਿੱਚ ਥਾਣਾ ਫੋਕਲ ਪੁਆਇੰਟ ਅਧੀਨ ਆਉਂਦੀ 30 ਸਾਲਾ ਪੁਰਾਣੀ ਹੈ ਜਿਹੜੀ ਢੰਡਾਰੀ ਕਲਾਂ ਪੁਲਿਸ ਚੌਂਕੀ ਖਾਲੀ ਕਰਨ ਦੇ ਆਦੇਸ਼ ਨੇ ਕੋਰਟ ਨੇ ਜਾਰੀ ਕਰ ਦਿੱਤੇ ਨੇ। ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੁਣ ਪੁਲਿਸ ਕਰਮਚਾਰੀ ਪੁਲਿਸ ਚੌਂਕੀ ਨੂੰ ਖਾਲੀ ਕਰਨ ਦੇ ਵਿੱਚ ਲੱਗ ਗਏ ਨੇ। ਪੁਲਿਸ ਕਰਮੀਆਂ ਨੇ ਹੁਣ ਤੱਕ ਤਿੰਨ ਕਮਰੇ ਖਾਲੀ ਕਰ ਦਿੱਤੇ ਨੇ। ਅਜੇ ਪੁਲਿਸ ਮੁਲਾਜ਼ਮਾਂ ਨੂੰ ਕੋਈ ਵੀ ਸਥਾਨਕ ਜਗ੍ਹਾ ਹੈ ਜਿਹੜੀ ਪ੍ਰਸ਼ਾਸਨ ਨੇ ਮੁਹੱਈਆ ਨਹੀਂ। ਸੋ ਦੱਸ ਦਈਏ, ਇੱਕ ਪੁਲਿਸ ਕਰਮੀ ਨੇ ਦੱਸਿਆ, ਕਰੀਬ 2015 ਦਾ ਕੇਸ ਇਸ ਜਗ੍ਹਾ ਦਾ ਚੱਲ ਰਿਹਾ ਹੈ। ਕਰੀਬ 600 ਗਜ਼ ਜਗ੍ਹਾ ਦਾ ਕੋਰਟ ਵਿੱਚ ਦਿਨੇਸ਼ ਕੁਮਾਰ ਦੇ ਨਾਲ ਕੇਸ ਚੱਲ ਰਿਹਾ ਸੀ। ਕੋਰਟ ਨੇ ਹੁਣ ਆਦੇਸ਼ ਦਿੱਤੇ ਨੇ ਪੁਲਿਸ ਚੌਂਕੀ ਖਾਲੀ ਕੀਤੀ ਜਾਵੇ। ਦਿਨੇਸ਼ ਕੁਮਾਰ ਨੂੰ ਅਜੇ ਤਿੰਨ ਕਮਰੇ ਖਾਲੀ ਕਰਕੇ ਤਾਲਾ ਲਾ ਕੇ ਚਾਬੀ ਸੌਂਪ ਦਿੱਤੀ ਗਈ ਹੈ। ਬਾਕੀ ਕੁਝ ਸਮਾਨ ਫੋਕਲ ਪੁਆਇੰਟ ਦੇ ਵਿੱਚ ਰਖਵਾ ਦਿੱਤਾ ਗਿਆ। 18 ਅਗਸਤ ਤੱਕ ਹਰ ਹਾਲ ਵਿੱਚ ਚੌਂਕੀ ਖਾਲੀ ਕਰ ਦਿੱਤੀ ਜਾਵੇਗੀ। ਹੁਣ ਟੇਬਲ, ਕੁਰਸੀਆਂ ਆਦਿ ਬਾਹਰ ਕੱਢ ਦਿੱਤੇ ਗਏ ਨੇ। ਸੋ ਚੌਂਕੀ ਖਾਲੀ ਹੋਣ ਤੋਂ ਬਾਅਦ ਕੋਰਟ ਦੇ ਪਿਆਦਿਆਂ ਨੂੰ ਇਹ ਜਿਹੜਾ ਚਾਬੀਆਂ ਵੀ ਸੌਂਪ ਦਿੱਤੀਆਂ ਜਾਣਗੀਆਂ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਕੀ ਮਾਮਲਾ ਹੈ? ਕਹਿੰਦੇ ਵੀ ਚੌਂਕੀ ਖਾਲੀ ਕਰਨ ਦੇ ਕੋਰਟ ਨੇ ਆਦੇਸ਼ ਦਿੱਤੇ ਹੈ ਢੰਡਾਰੀ ਕਲਾਂ ਚੌਂਕੀ।
ਮਾਨਯੋਗ ਅਦਾਲਤ ਨੇ ਖਾਲੀ ਕਰਨ ਦੇ ਆਦੇਸ਼ ਦਿੱਤੇ ਨੇ।
ਜੀ।
ਗੱਲ ਇਹ ਵੀ ਦਿਨੇਸ਼ ਗਰਗ ਜੀ ਨੇ ਕਾਫੀ ਪਹਿਲਾਂ ਸਾਡੇ ਤੇ ਕੇਸ ਕੀਤਾ ਸੀ, ਚੌਂਕੀ ਤੇ ਕੇਸ ਕੀਤਾ, ਯਾਨੀ ਕਿ ਵੀ ਇਹ ਮੇਰੀ ਜਗ੍ਹਾ ਆ। ਤੇ ਕਈ ਵਾਰੀ ਅਫਸਰਾਂ ਨਾਲ ਬੈਠ ਕੇ ਜ਼ੁਬਾਨੀ ਕਲਾਮੀ ਇਹਨਾਂ ਨੇ ਇਹ ਵੀ ਗੱਲ ਕਹਿਤੀ ਵੀ ਅਸੀਂ ਨਹੀਂ ਖਾਲੀ ਕਰਵਾਵਾਂਗੇ, ਪਰ ਬਾਅਦ ਵਿੱਚ ਫਿਰ ਇਹਨਾਂ ਨੇ ਕੋਰਟ ਵਿੱਚ ਚੁੱਕ ਕੇ ਕੇਸ ਕਰ ਦਿੱਤਾ।
ਤੇ ਕੇਸ ਕਿੰਨੀ ਦੇਰ ਤੋਂ ਚੱਲ ਰਿਹਾ ਹੈ?
ਇਹ ਘੱਟੋ ਘੱਟ ਕਰੀਬ 2016 ਤੋਂ ਚੱਲ ਰਿਹਾ।
ਚੌਂਕੀ ਕਿੰਨੀ ਦੇਰ ਹੋ ਗਈ?
ਇਹ ਚੌਂਕੀ ਬਣੀ ਨੂੰ 30-35 ਸਾਲ ਹੋ ਗਏ ਨੇ।
ਤੇ ਸਰ, ਇਹ ਗੱਲ ਕਰੀਏ, ਇਹ ਚੌਂਕੀ ਕਿੰਨੇ ਸਕੁਏਅਰ ਫੁੱਟ, ਕਿੰਨੇ ਗਜ 'ਚ ਬਣੀ ਹੋਈ ਹੈ?
ਇਹ 5 ਤੋਂ 550 ਗਜ ਦੇ ਕਰੀਬ ਹੋਊਗੀ, ਵੱਧ ਤੋਂ ਵੱਧ 600 ਗਜ ਦੇ ਕਰੀਬ ਹੋ ਸਕਦੀ ਹੈ। ਇੱਥੇ ਢੰਡਾਰੀ ਦੀ ਜਿਹੜੀ ਆਬਾਦੀ ਹੈ, ਉਹ ਕਰੀਬ 9 ਲੱਖ ਲੋਕ ਨੇ, ਜਿਹੜੇ ਪ੍ਰਵਾਸੀ ਲੋਕ ਨੇ। ਉਹਨਾਂ ਵਿੱਚ ਮਜ਼ਦੂਰ, ਲੇਡੀ, ਜੈਂਟਸ, ਬੱਚੇ, ਬਜ਼ੁਰਗ ਸਾਰੇ ਆਉਂਦੇ ਨੇ। ਔਰ ਉਹਨਾਂ ਦੀ ਸੁਰੱਖਿਆ ਨੂੰ ਧਿਆਨ ਰੱਖਦੇ ਹੋਏ ਇਹ ਜਿਹੜਾ ਸੈਂਸਿਟਿਵ ਪੁਆਇੰਟ ਹੈ ਨਾ, ਇਸ ਜਗ੍ਹਾ ਤੇ ਜਿੱਥੇ ਚੌਂਕੀ ਬਣੀ ਹੈ, ਇਹ ਰੇਲਵੇ ਲਾਈਨ ਦੇ ਨਾਲ ਕ੍ਰਾਸ ਹੁੰਦਾ ਹੈ, ਬਹੁਤ ਖਤਰਨਾਕ ਪੁਆਇੰਟ ਹੈ। ਜੇ ਇੱਥੋਂ ਚੌਂਕੀ ਹਟਾ ਦਿੱਤੀ ਗਈ ਤੇ ਇੱਥੇ ਦਿਨ ਦਿਹਾੜੇ ਕਤਲ ਹੋਣਗੇ, ਲੁੱਟ ਖੋਹ ਹੋਏਗੀ। ਪਹਿਲਾਂ ਵੀ ਬਹੁਤ ਹੁੰਦੀ ਰਹੀ ਹੈ, ਪਰ ਕਾਫੀ ਬਚਾਅ ਆ, ਕਾਫੀ ਕੰਟਰੋਲ ਕੀਤਾ ਹੈ। ਪਰ ਹੁਣ ਜੇ ਚੌਂਕੀ ਚੁੱਕੀ ਜਾਂਦੀ ਹੈ, ਕਿਤੇ ਹੋਰ ਆਸੇ-ਪਾਸੇ ਚਲੇ ਜਾਂਦੀ ਹੈ, ਤੇ ਉਹ ਫਿਰ ਕੰਮ ਹੋ ਸਕਦਾ ਸ਼ੁਰੂ।
ਤੇ ਸਰ, ਕਿਤੇ ਕੋਈ ਜਗ੍ਹਾ ਹਾਲੇ ਪ੍ਰਸ਼ਾਸਨ ਵੱਲੋਂ ਮੁਹੱਈਆ ਕਰਾਈ ਗਈ ਹੈ?
ਪ੍ਰਸ਼ਾਸਨ ਵੱਲੋਂ ਜਗ੍ਹਾ ਅਜੇ ਤੱਕ ਇੱਕ ਜਗ੍ਹਾ ਤੇ ਆਪਾਂ ਨੂੰ ਕੀਤਾ ਸੀ, ਦਿੱਤੀ ਸੀ ਜਗ੍ਹਾ, ਪਰ ਉਹ ਵੀ ਉਹਨਾਂ ਨੇ ਹੁਣ ਬੰਦ ਕਰਤੀ, ਕਹਿੰਦੇ ਵੀ ਇੱਥੇ ਨਹੀਂ ਬਣਾਉਣਾ। ਪਿੰਡ ਦੇ ਇਹ ਲੋਕ ਕਹਿੰਦੇ ਨੇ ਵੀ ਇੱਥੇ ਨਹੀਂ ਬਣਾਉਣ ਦੇਣੀ। ਉਹ ਸਾਨੂੰ ਸ਼ਮਸ਼ਾਨ ਘਾਟ ਦੇ ਸਾਹਮਣੇ ਇੱਕ ਪੰਚਾਇਤੀ ਜਗ੍ਹਾ ਹੀ ਉਹ ਮਿਲੀ ਸੀ, ਹੁਣ ਕਹਿੰਦੇ ਨੇ ਜੀ ਇੱਥੇ ਕੂੜੇ ਵਾਲਾ ਡੰਪ ਬਣਿਆ, ਕੂੜੇ ਵਾਲੇ ਡੰਪ ਦੇ ਮੈਟਰੋ ਦੇ ਸਾਹਮਣੇ ਉੱਥੇ ਬਣਾਉਣ ਵੱਲੋਂ ਕਹਿੰਦੇ ਨੇ, ਪਰ ਉੱਥੇ ਉਹ ਕੂੜੇ ਵਾਲੇ ਡੰਪ ਹੋਣ ਕਰਕੇ ਗੰਦਗੀ ਆ, ਮੁਸ਼ਕ ਬਹੁਤ ਆਏਗੀ, ਉੱਥੇ ਬੈਠਣਾ ਬਹੁਤ ਮੁਸ਼ਕਲ ਹੋ ਜਾਏਗਾ। ਡਾਬੇ ਥਾਣੇ ਵੀ ਇਹੀ ਹਾਲ ਆ ਕਿ ਉੱਥੇ ਵੀ ਗੰਦਗੀ, ਕੂੜੇ ਵਾਲਾ ਡੰਪ ਲੱਗ ਗਿਆ ਤੇ ਬਹੁਤ ਮੁਸ਼ਕਲ ਆਉਂਦੀ, ਬੈਠਣਾ ਬਹੁਤ ਮੁਸ਼ਕਲ ਆ।
ਤੇ ਸਰ, ਹੁਣ ਜਿਵੇਂ ਕਿ ਬਾਹਰੋਂ ਮੰਨ ਲਓ ਤੁਹਾਡੇ ਕੋਲ ਕਈ ਮੁਲਾਜ਼ਮ ਵੀ ਉਰੇ ਕਈ ਰਹਿੰਦੇ ਵੀ ਹੋਣੇ ਚੌਂਕੀ 'ਚ ਜਾਂ ਮੈਸ ਬਣੀ ਹੋਈ ਆ, ਤੇ ਹੁਣ ਸਰ ਉਨੀ ਦੇਰ ਕੀ ਕੀਤਾ ਜਾਊਗਾ? ਜੇ 18 ਤਰੀਕ ਤੱਕ ਦਾ ਆਰਡਰ ਹੈਗਾ, ਉਸ ਤੋਂ ਬਾਅਦ ਜਿਹੜੇ ਬਾਹਰੋਂ ਮੁਲਾਜ਼ਮ ਉਰੇ ਆਏ ਨੇ ਡਿਊਟੀ ਤੇ, ਉਹ ਕਿੱਥੇ ਰਹਿਣਗੇ, ਕੀ ਬਣੂਗਾ ਅੱਗੇ?
ਇਹ ਤਾਂ ਹੁਣ ਸਾਰੇ ਇਦਾਂ ਮੁਸ਼ਕਲ ਹੀ ਆ ਕਿ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਤੇ ਬਾਕੀ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਆ, ਉਹ ਕੁਛ ਨਾ ਕੁਛ ਪ੍ਰਬੰਧ ਕਰਨਗੇ।
ਆਪਣੀ ਚੌਂਕੀ ਸਰ ਕਿੰਨੇ ਮੁਲਾਜ਼ਮ ਆਪਾਂ ਨੂੰ ਮਿਲੇ ਹੋਏ ਆ ਪ੍ਰਸ਼ਾਸਨ ਵੱਲੋਂ?
ਅਸੀਂ ਟੋਟਲ 9 ਕੁ ਜਣੇ ਆ।
9 ਜਣੇ।
ਟੋਟਲ ਵਿੱਚ ਇੰਚਾਰਜ ਸਾਹਿਬ, ਤਿੰਨ ਥਾਣੇਦਾਰ, ਅਸੀਂ ਟੋਟਲ ਏਐਸਆਈ ਸਮੇਤ ਇੰਚਾਰਜ ਸਾਹਿਬ ਦੇ ਚਾਰ ਤੇ ਦੋ ਸਾਡੇ ਕੋਲ ਹੈਗੇ ਨੇ, ਇੱਕ ਹੌਲਦਾਰ ਨੇ, ਇੱਕ ਮੁੰਸ਼ੀ ਹੈ, ਯਾਨੀ ਕਿ ਤਿੰਨ ਇਹ ਹੋ ਗਏ, 4 3 7, 7 ਇੱਕ ਲੇਡੀਜ਼ 8, 8 ਤੇ ਦੋ ਆਪਣੇ ਕੋਲ ਪੀਐਚਡੀ ਦੇ ਜਵਾਨ ਨੇ ਹੌਲਦਾਰ ਦੇ।
ਤੇ ਕੇਸ ਪ੍ਰਾਪਰਟੀ ਜਿਹੜੀਆਂ ਸੀਗੀਆਂ ਉਹ ਵੀ ਥਾਣੇ ਪਹੁੰਚਾਤੀ ਜਾਂ ਜਿਵੇਂ ਬਾਈਕ ਵਗੈਰਾ?
ਹਾਂ, ਕੇਸ ਪ੍ਰਾਪਰਟੀ ਜਿਹੜੀ ਸੀ ਆਪਣੀ ਤਕਰੀਬਨ ਆਪਾਂ ਥਾਣੇ ਪਹੁੰਚਾਤੀ, ਸਾਰੇ ਮੋਟਰਸਾਈਕਲ ਵਗੈਰਾ ਜਾਂ ਹੋਰ ਜੋ ਵੀ ਆਪਣਾ ਦਸਤਾਵੇਜ਼ ਰਿਲੇਟਡ ਪੇਪਰ ਸੀ ਸਾਰੇ ਭੇਜ ਦਿੱਤੇ ਨੇ।
ਜ਼ਰੂਰੀ ਦਸਤਾਵੇਜ਼ ਜਿੰਨੇ।